ਪੰਜਾਬ ਦੇ ਵਿੱਚ ਵਗ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਠਲ ਪਾਉਣ ਦੇ ਲਈ ਸੂਬਾ ਸਰਕਾਰ ਦੇ ਵੱਲੋਂ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ ਜਦ ਤੇ ਚਲਦੇ ਪੰਜਾਬ ਪੁਲਿਸ ਦੇ ਵੱਲੋਂ ਵੀ ਵਕਫਾਕ ਆਪਰੇਸ਼ਨ ਚਲਾ ਕੇ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ ਤੇ ਜਿਹੜੇ ਕੁਝ ਦੇਖਣ ਨੂੰ ਮਿਲਿਆ ਜਿੱਥੇ ਵਕਫਾਕ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਤਿੰਨ ਲੋਕਾਂ ਨੂੰ ਹੈਰੋਇਨ ਡਰਗਮਨੀ ਅਤੇ ਇਨੋਵਾ ਕਾਰ ਸਮੇਤ ਕਾਬੂ ਕੀਤਾ ਹੈ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੁਝ ਲੋਕ ਕੋਈ ਸ਼ਹਿਰ ਵਿੱਚ ਨਸ਼ਿਆਂ ਦੇ ਕਾਰੋਬਾਰ ਨੂੰ ਅੰਜਾਮ ਦੇ ਰਹੇ ਹਨ ਜਿਸ ਤਰ੍ਹਾਂ ਜਲਦਪੁਰ ਪੁਲਿਸ ਨੇ ਚਾਪੇਮਾਰੀ ਗਾਰਪੇਤ ਦਿਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਚੋਂ ਇਕ ਕੋਲੋਂ ਕਰੀਬ 25 ਗ੍ਰਾਮ ਹੈਰੋਇਨ 95000 ਰੁਪਏ ਦੇ ਕਰੀਬ ਡਰਗਮਨੀ ਤੇ ਇਨੋਵਾ ਕਾਰ ਬਰਾਮਦ ਹੋਈ ਹੈ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕੈਂਪੇਨ ਚੱਲੀ ਹੈ ਉਹਦੇ ਵਿੱਚ ਆਪਾਂ ਲਗਾਤਾਰ ਜਿਹੜੀਆਂ ਜਿਹੜੇ ਨਸ਼ੇ ਦੇ ਕੰਮ ਦੇ ਵਿੱਚ ਲੱਗੇ ਹੋਏ ਬੰਦੇ ਐ ਪੈਡਲਰ ਜਿਸ ਮਗਲਾ ਕਰਾਉਂਦੇ ਫਟਾਹਕੋ ਡਿਸਟ੍ਰਿਕਟ 'ਚ ਲਗਾਤਾਰ ਐਫ ਆਈ ਆਰਸ ਮੋਜ਼ ਕਰ ਰਹੇ ਹਾਂ ਇਸੇ ਦੀ ਕੜੀ 'ਚ ਮੈਂ ਤੁਹਾਨੂੰ ਬਲੀਵ ਕਰਨਾ ਚਾਹੁੰਦਾ ਕਿ ਪਿਛਲੇ 24 ਘੰਟਿਆਂ 'ਚ ਆਪਾਂ ਜਿਹੜੇ ਸਬਡਿਵੀਜ਼ਨ ਸਿਟੀ 'ਚ ਦੋ ਮਕਦਮੇ ਅੰਡਰ ਐਨਡੀਪੀਐਸ ਐਕਟ ਦਰਜ ਕੀਤੇ ਆ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 ਪਠਾਨਕੋਟ 'ਚ ਐਫਆਈਆਰ ਨੰਬਰ 33 ਅੰਡਰ ਸੈਕਸ਼ਨ 21B 27A 6185 ਐਨਡੀਪੀਐਸ ਐਕਟ ਇਹਦੇ 'ਚ ਦੋ ਜਿਹੜੇ ਦੋਸ਼ੀ ਐ ਉਹਨਾਂ ਦੇ ਖਿਲਾਫੋ ਮਕਦਮਾ ਦਰਜ ਹੋਇਆ ਤੇ ਉਹਨਾਂ ਦੀ ਰੈਸਟ ਪਈ ਹੈ ਇੱਕ ਦਾ ਨਾਮ ਐ ਜੀ ਸਤਪਾਲ ਪੁੱਤਰ ਪੂਰਨ ਚੰਦ ਵਾਸੀ ਨਾਰਾਇਣ ਚੱਕ ਨੰਗਲਪੂਰ ਪਠਾਨਕੋੜ ਦੂਸਰਾ ਰੋਹਿਤ ਕੁਮਾਰ ਸੈਣੀ ਪੁੱਤਰ ਉਮਰ ਪ੍ਰਕਾਸ਼ ਸੈਣੀ ਵਾਸੀ ਭਰਤ ਨਗਰ ਕੱਚੇ ਕੁਆਟਰ ਨੇੜੇ ਨੇੜੇ ਦੱਸੀ ਦਸਾਉਂ ਇਹ ਬੇਸਿਕਲੀ ਟੂ ਨੰਬਰ 2 ਦਾ ਰਹਿਣ ਵਾਲਾ ਇਹ ਇਹ ਦੋਨੋਂ ਦੋਸ਼ੀਆਂ ਕੋਲੋਂ ਤਕਰੀਬਨ 25 ਗ੍ਰਾਮ ਹੈਰੋਇਨ 9500 ਰੁਪਏ ਡਰਗ ਮਨੀ ਅਤੇ ਇੱਕ ਇਨੋਵਾ ਗੱਡੀ ਨੰਬਰ ਐਚਪੀ 979898 ਰੰਗ ਚਿੱਟਾ ਜਿਹੜੀ ਹੈ ਇਹ ਇਹਨਾਂ ਤੋਂ ਬਰਾਬਦ ਹੋਈ ਹੈ ਤੇ ਇਹਨਾਂ ਦੀ ਅरेस्ट ਪਈ ਹੈ ਜੀ ਉਹਦੇ ਬਾਅਦ ਜਿਹੜਾ ਦੂਸਰਾ ਮਕਦਮਾ ਆਪਾਂ ਦਿੱਤਾ ਉਹ ਪੁਲਿਸ ਸਟੇਸ਼ਨ ਮਮੂਨ ਕੈਂਟ ਚ ਦਿੱਤਾ ਜੀ ਐਫ ਆਈ ਆ ਨੰਬਰ 34 ਅੰਡਰ ਸੈਕਸ਼ਨ 21 27 ਬੀ 61 85 ਐਨ ਡੀ ਪੀ ਐਸ ਆਰ ਇਹ ਜਿਹੜਾ ਮਕਦਮਾ ਆਪਾਂ ਦਿੱਤਾ ਮੁਖਸ਼ੀ ਕੁਮਾਰ ਉਸ ਮਨੀ ਉਤਰ ਦਰਬਾਰੀ ਲਾਲ ਉਹ ਅਸੀਂ ਕੱਚੇ ਕੁਆਟਰ ਮਾਡਲ ਉਹਨੇ ਡਿਵੀਜ਼ਨ ਨੰਬਰ 2 ਦਾ ਹੀ ਰਹਿਣ ਵਾਲਾ ਇਹਦੇ ਵੀ ਕਾਫੀ ਜ਼ਿਆਦਾ ਲੜਕੇ ਦੀ ਸ਼ਿਕਾਇਤ ਸੀ ਕਿ ਲੋਕਾਂ ਨੇ ਵੀ ਉੱਪਰਲੀ ਇਹਦੀ ਸ਼ਿਕਾਇਤ ਵੀ ਕੀਤੀ ਹੈ ਕਿ ਮਨੀ ਦੀ ਕੀ ਇਹ ਕਾਫੀ ਜਿਹੜਾ ਇਹ ਕੰਮ ਕਰ ਰਿਹਾ ਹੈ ਤੇ ਨੂੰ ਅੱਜ ਅਸੀਂ ਫੜਨ ਚ ਕਾਮਯਾਬ ਹੋਏ ਤੇ ਕੋਲੋਂ 20 ਗ੍ਰਾਮ ਹੈਰਵਨ 10000 ਰੁਪਏ ਡਰਗ ਮਨੀ ਅਤੇ ਐਕਟਿਵਾ ਸਕੂਟੀ ਨੰਬਰ ਪੀਪੀ 35 ਐਫ 9065 ਐ ਬਰਾਉਂਦੋਈ ਹੈ ਤੇ ਟੋਟਲ ਸਿਟੀ ਸਬਡਿਵੀਜ਼ਨ ਚ ਪਿਛਲੇ 24 ਘੰਟਿਆਂ ਚ ਤਿੰਨ ਬੰਦਿਆਂ ਦੀ ਜਿਹੜੀ ਅਰੈਸਟ ਹੋਈ ਹੈ ਤੇ ਦੋ ਕੇਸ ਜਿਹੜੇ ਉਹ ਰਜਿਸਟਰ ਹੋਏ ਤੇ ਇਹਦੇ ਚ ਮੈਂ ਦੁਬਾਰਾ ਉਹੀ ਗੱਲ ਕਹਿਣਾ ਚਾਹੁੰਗਾ ਕਿ ਵੀ ਜਿਹੜੀ ਪਠਾਨਕੋਟ ਪੁਲਿਸ ਹੈ ਉਹ ਲਗਾਤਾਰ ਹੀ ਜਿਹੜੇ ਡਰਗ ਪੈਡਲਰਸ ਹਨ ਉਹਨਾਂ ਦੇ ਖਿਲਾਫ ਡੇਲੀ ਬੇਸ ਤੇ ਆਪਾਂ ਐਕਸ਼ਨ ਕਰ ਰਹੇ ਹਾਂ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ ਹੁਣ ਵੀ ਆਪਾਂ ਇੱਕ ਜਿਹੜਾ ਲੜਕਾ ਰੌਂਡ ਅਪ ਕੀਤਾ ਹੈ ਵਿਦ ਰਿਕਵਰੀ ਉਹਦੇ ਖਿਲਾਫ ਵੀ ਆਪਾਂ ਜਿਹੜਾ ਪਰਚਾ ਦਵਾਂਗੇ ਤੇ ਡੇਲੀ بیس ਤੇ ਆਪਾਂ ਜਿਹੜੀ ਆ ਉਹ ਇਹਨਾਂ ਦੇ ਖਿਲਾਫ ਰੇਡਸ ਕਰ ਰਹੇ ਤੇ ਇਹਨਾਂ ਦੇ ਐਕਸ਼ਨ ਕਰ ਰਹੇ ਇਹਨਾਂ ਦੀ ਅरेस्टਾ ਪਾ ਰਹੇ ਰਿਕਵਰੀਆਂ ਕਰ ਰਹੇ ਡਰਗ ਮਨੀ ਵੀ ਇੱਥੇ ਬਰਾਮਦ ਹੋ ਰਹੀ ਹੈ ਗੱਡੀਆਂ ਤੁਸੀਂ ਦੇਖ ਰਹੇ ਹੋ ਨੋਵਾ ਮਿਲੀ ਹੈ ਉਹਦੇ ਬਾਅਦ ਜਿਹੜੀ ਇੱਕ ਸਕੂਟੀ ਮਿਲੀ ਹੈ ਤੇ ਇਸ ਤਰੀਕੇ ਨਾਲ ਆਪਾਂ ਲਗਾਤਾਰ ਹੀ ਜਿਹੜੇ ਪੈਂਡਰਸ ਦੇ ਖਿਲਾਫ ਪਠਾਨਪੁਰ ਚ ਐਕਸ਼ਨ ਕਰ ਰਹੇ ਹਾਂ ਇਹ ਐਕਸ਼ਨ ਅੱਗੇ ਵੀ ਜਾਰੀ ਰਹੇਗਾ ਤੇ ਮੇਰੀ ਇੱਕ ਵਾਰੀ ਫੇਰ ਸਾਰਿਆਂ ਨੂੰ ਇਹ ਅਪੀਲ ਹੈ ਕਿ ਤੁਸੀਂ ਵੱਡ ਚੜ ਕੇ ਅੱਗੇ ਆਓ ਸਾਨੂੰ ਇਨਫੋਰਮੇਸ਼ਨ ਦਿਓ ਤੇ ਆਪਾਂ ਇਹ ਜਿਹੜੇ ਪੈਡਲਰਸ ਹਨ ਦੇ ਖਿਲਾਫ ਡੇਲੀ بیس ਤੇ ਐਕਸ਼ਨ ਕਰੀਏ ਤਾਂ ਕਿ ਜਿਹੜੀ ਇਹ ਡਰੱਗਸ ਦੀ ਜਿਹੜੀ ਫਲੋ ਹੈ ਡਿਮਾਂਡ ਐ ਸਪਲਾਈ ਹੈ ਰੁਕ ਸਕੇ ਤੇ ਜਿਹੜੇ ਆਪਣੇ ਬੱਚੇ ਹੋ ਵਸ ਸਕਣ ਤੇ ਇਸ ਤੋਂ ਲਾਹਵਾ ਜਿਹੜੇ ਪੈਡਲਰਸ ਅਗੇਨ ਮੈਂ ਉਹਨੂੰ ਵਰਨਿੰਗ ਦੇਣਾ ਚਾਹੁੰਗਾ ਕਿ ਵੀ ਇਹ ਜਿਹੜਾ ਕੰਮ ਛੱਡ ਦੋ ਅਗਰ ਤੁਸੀਂ ਸੋਚੋਗੇ ਕਿ ਵੀ ਆਪਾਂ ਕਰਨਾ ਹੈ ਤਾਂ ਫਿਰ ਤੁਸੀਂ ਦੇਖ ਹੀ ਰਹੇ ਹੋ ਕਿ ਡੇਲੀ بیس ਤੇ ਆਪਾਂ ਪਠਾਨਕੋਟ ਜ਼ਿਲ੍ਹੇ 'ਚ 3-3 4-4 5-5 ਪਰਚੇ ਹੋ ਰਹੇ ਆ ਉਹ ਇਹਨਾਂ ਦੇ ਖਿਲਾਫ ਹੀ ਹੋ ਰਹੇ ਤਾਂ ਕਿ ਜਿਹੜੇ ਸਾਡੇ ਨਾਮੇ ਨੇ ਜਾਂ ਕਹਿੰਦਾ ਵੀ ਕੋਈ ਡਰੱਗ ਕੇਸ ਨਾਲ ਤਾਂ ਫਿੱਟ ਨਹੀਂ ਜੀ ਇਹਨਾਂ ਦਾ ਆਪਾਂ ਵੈਸੇ ਚੈੱਕ ਕਰ ਰਹੇ ਹਾਂ ਡਿਟੇਲਸ ਕਿ ਵੀ ਇਹਨਾਂ ਦੇ ਖਿਲਾਫ ਪਾਸਟ ਕ੍ਰਿਮੀਨਲ ਰਿਕਾਰਡ ਕੀ ਹੈ ਵੈਸੇ ਇਹਨਾਂ ਚ ਜਿਹੜਾ ਇੱਕ ਲੜਕਾ ਹੋਵੇ ਤੇ ਮੈਨੂੰ ਲੱਗਦਾ ਪਾਸਟ ਪਾਸਟ ਕ੍ਰਿਮੀਨਲ ਰਿਕਾਰਡ ਹੋਊਗਾ ਬਟ ਫਿਰ ਵੀ ਹਾਲੇ ਆਪਣੇ ਕੋਲ ਰਿਕਾਰਡ ਨਹੀਂ ਆ ਤੇ ਉਹ ਆਪਾਂ ਵੈਰੀਫਾਈ ਕਰਾਂਗੇ